ਸਰਕਾਰ ਦੇ ਕਾਲੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਇਸੇ ਦੌਰਾਨ ਦਿੱਲੀ ਵਿੱਚ ਸੰਘਰਸ਼ ਕਰ ਰਹੇ ਕਿਸਾਨਾਂ ਦੀ ਮਦਦ ਲਈ ਭੋਗਪੁਰ ਅੜਿੱਕਾ ਸਾਹਿਬ ਗੁਰਦੁਆਰੇ ਤੋਂ ਐਮਐਲਏ ਪਵਨ ਕੁਮਾਰ ਟੀਨੂ ਨੇ ਰਾਸ਼ਨ ਦਾ ਟੈਂਕਰ ਰਵਾਨਾ ਕੀਤਾ।
ਉਹ ਬਹੁਤ ਜੋਸ਼ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸੰਘਰਸ਼ ਵਿੱਚ ਕੁੱਦ ਪਈਆਂ। ਗੁਰੂ ਮਹਾਰਾਜ ਇਸ ਸੰਘਰਸ਼ ਨੂੰ ਕਾਮਯਾਬ ਕਰਨ, ਫਲ ਪਾਉਣ, ਤਾਂ ਕਿ ਆਪਣੇ ਸਾਰੇ ਭਰਾ ਜਿਹੜੇ ਉੱਥੇ ਗਏ ਆ, ਉਹ ਕਾਮਯਾਬੀ ਨਾਲ ਵਾਪਸ ਆਉਣ। ਤੇ ਆਪਣਾ ਸਾਰਿਆਂ ਦਾ ਫਰਜ਼ ਵੀ ਇਹ ਬਣਦਾ ਕਿ ਆਪਾਂ ਉੱਥੇ ਕਿਸੇ ਚੀਜ਼ ਦੀ ਕਮੀ ਵੀ ਨਾ ਆਉਣ ਦਈਏ। ਤੁਸੀਂ ਸਾਰਿਆਂ ਨੂੰ ਮੈਂ ਦੇਖ ਰਿਹਾ, ਸਾਰੇ ਜਾ ਕੇ ਆਏ ਆ, ਸੁਰਿੰਦਰ ਸਿੰਘ ਛਿੰਦਾ ਜੀ, ਗੁਰਮਿੰਦਰ ਸਿੰਘ ਕਿਸ਼ਨਪੁਰ ਜੀ, ਜਗਮੇਲ ਸਿੰਘ ਜੀ, ਬਲੀਨਾ ਸਾਹਿਬ, ਸਿੱਧੂ ਸਾਹਿਬ, ਸਾਰੇ ਹੀ। ਕਿ ਮੈਨੂੰ ਵੀ ਸੋਝੀ ਆ ਜਾਵੇ, ਦੇਖ ਕੇ ਮੈਨੂੰ ਵੀ ਸੋਝੀ ਆ ਜਾਵੇ ਤਾਂ ਚੰਗਾ ਹੀ ਆ ਫਿਰ ਪ੍ਰੈਸ ਦਾ ਰੋਲ। ਸੋ ਇਹਦੇ ਨਾਲ ਜੇ ਅੱਜ ਆਪਾਂ ਕਰ ਰਹੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਯਤਨ ਕਰਕੇ ਮਾਇਆ ਸੰਗਤਾਂ ਨੇ ਦਿੱਤੀ, ਰਸਦ ਇਕੱਠੀ ਕੀਤੀ। ਦਿੱਲੀ ਜੋ ਸੰਘਰਸ਼ ਚੱਲ ਰਿਹਾ, ਕਿਸਾਨ ਅੰਦੋਲਨ ਜਿਹੜਾ, ਉਹਦੇ ਵਿੱਚ ਯੋਗਦਾਨ ਪਾਉਣ ਵਾਸਤੇ ਇਹ ਸਾਰਾ ਸਮਾਨ ਇਕੱਠਾ ਕੀਤਾ। ਤੇ ਮੈਂ ਆਪਣੇ ਵੱਲੋਂ, ਸਾਰਿਆਂ ਵੱਲੋਂ, ਸਾਰੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਓਂਕਾਰ ਸਿੰਘ ਜੀ ਦਾ, ਸ਼ੇਰੇ ਪੰਜਾਬ ਸਾਹਿਬ ਦਾ ਔਰ ਸਾਡੇ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ ਕਰਵਲ ਸਾਹਿਬ ਦਾ, ਸਾਰੇ ਕਮੇਟੀ ਮੈਂਬਰਾਂ ਦਾ ਤੇ ਸਾਡੇ ਸਾਰੇ ਹੀ ਵਾਰਡ ਪ੍ਰਧਾਨ ਸਾਹਿਬਾਨ ਵੀ ਅੱਜ ਇਸ ਅਰਦਾਸ ਵਿੱਚ ਸ਼ਾਮਲ ਨੇ। ਹੋਰ ਵੀ ਲੀਡਰਸ਼ਿਪ ਸਾਰੀ ਆਈ ਹੈ, ਕਿਉਂਕਿ ਇਸ ਵੇਲੇ ਸਮੇਂ ਦੀ ਲੋੜ ਹੈ।
ਭੋਗਪੁਰ ਤੋਂ ਮਨਜਿੰਦਰ ਸਿੰਘ ਦੀ report, global headline news.
Global headline news ਹੈ ਹਮੇਸ਼ਾ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਣੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।